ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਵੀਰ ਜੀ? ਅੱਜ ਆਪਾਂ ਪਾ ਦੇਣ ਲੱਗੇ ਆ ਫਿਲਟਰ ਨਵੇਂ ਮਸ਼ੀਨ ਦੇ। ਪਹਿਲਾਂ ਇਹਦੇ ਫਿਲਟਰ ਹੀ ਫਿਕਸ ਬਾਡੀ, ਹੁਣ ਇਹਦੇ ਪਾਉਣ ਲੱਗੇ ਦੂਜੇ। ਇਹ ਬਦਲ ਦਈਏ ਫਿਲਟਰ ਇਹਦੇ। ਚੌਦਾਂ ਸੌ ਦੇ ਫਿਲਟਰ ਫਿਲਟਰ ਹੀ ਆਉਂਦੇ ਆ, ਉਹਦਾ ਇੱਕ ਸੌ ਅੱਸੀ 'ਚ ਸਰ ਜਿਆ ਕਰੂਗਾ, ਹਨਾ ਮਿਸਤਰੀ? ਮਿਸਤਰੀ ਚੈੱਕ ਕਰੋ। ਮਿਸਤਰੀ ਇੱਧਰ ਮਾੜਾ ਜਿਹਾ ਵੇਖ ਤੂੰ ਤਾਂ ਨੂੰ। ਮਿਸਤਰੀ ਕਿੱਥੋਂ ਦਾ ਆ? ਮਿਸਤਰੀ ਜੇ ਪਛਾਣਦੇ ਜੇ? ਪਿੰਡ ਦਾ ਹੀ ਆ। ਕੱਸਿਆ ਜਾਊ ਇੱਥੇ ਹੀ ਲੱਗੇ ਹੋਏ ਉਹਦੀ ਸੀਪਾਂ ਸੈੱਟ ਕਰਨ। ਚਲ ਗਈ ਦੂਜੀ ਮਸ਼ੀਨ ਆ ਜਿਹੜੀ ਆ, ਇਹ ਘਰੇ ਕਟਰ ਪਾ ਕੇ ਖੜਨਾ, ਉੱਥੇ ਜਗ੍ਹਾ ਘੱਟ ਆ ਤੇ ਨਾਲੇ ਚੱਲਣੀ ਲੱਗੇ ਸੀ। ਉਹ ਚਲ ਗਈ ਆ ਦੂਸਰੀ ਗੁਰਦਿਆਲ। ਉਹਦੇ ਹੀ ਫਿਲਟਰ ਫਿਲਟਰ ਪਾਤੇ, ਡੀਜ਼ਲ ਫਿਲਟਰ ਪਾਤੇ ਅੱਜ ਨਵੇਂ, ਤੇ ਆ ਚੱਲੀ ਘਰੇ ਕਟਰ ਲੋਡ ਕਰਨ ਲੱਗੇ। ਤਾਂ ਚਲਾਤੀ ਕਰਮ ਵਾਲੀ, ਸਾਢੇ ਦਸ ਦਾ ਟਾਈਮ ਆ। ਹੈ ਖਲੋਤਾ ਹੀ ਆ ਮੰਨਾ ਮੰਨਾ, ਥੋੜਾ ਬਹੁਤਾ ਡਿੱਗਾ, ਬਾਕੀ ਖਲੋਤਾ ਹੀ ਆ। ਦੂਜੀ ਸਾਈਡ ਬਾਈ ਗਿਆ ਗੁਰਦਿਆਲ ਤੇ, ਉਹ ਦੂਜੀ ਸਾਈਡ ਚੱਲਣ ਦੀ। ਸ਼ਾਮਾਂ ਨੂੰ ਫਿਰ ਇਕੱਠੀਆਂ ਹੋਈ ਨੀਆਂ ਦੋਵੇਂ। ਸ਼ਾਮਾਂ ਨੂੰ ਫਿਰ ਦੋ ਟਰਾਲੇ ਭਰਨੇ, ਦੋਵਾਂ ਨਾਲ ਭਰਾਂਗੇ। ਚੱਲ ਬਾਈ, ਧੰਨ ਬਾਬਾ ਦੀਪ ਸਿੰਘ ਜੀ। ਕਰਨ ਲੱਗੇ ਸ਼ੁਰੂ ਕੰਮ ਫਿਰ ਅੱਜ। ਉੱਥੇ ਵੱਢ ਆਏ, ਹੁਣ ਵੱਡਾ ਟਰਾਲਾ ਭਰਨਾ ਇੱਕ ਤੇ ਇੱਕ ਉਹ ਦੂਜਾ ਭਰਨਾ। ਅੱਜ ਫਿਰ ਆ ਦੋਵੇਂ ਟਰਾਲੇ, ਦੂਜੀ ਮਸ਼ੀਨ ਵੀ ਆਉਂਦੀ ਆ। ਤੇ ਬਾਕੀ ਤੁਹਾਨੂੰ ਦਿਖਾਉਂਦੇ ਨਾਲੋਂ ਨਾਲ ਵੀਡੀਓ ਸਾਰੀ, ਕੀ ਬਣਦਾ ਕੀ ਨਹੀਂ ਅੱਜ ਫਿਰ। ਚੈੱਕ ਕਰੋ ਤੁਸੀਂ ਝੋਟਾ ਆਪਣਾ ਝੋਟਾ। ਇਹ ਵੀ ਟਰਾਲਾ ਭਰਾਂਗੇ, ਆ ਵੀ ਭਰਦੇ ਪਹਿਲਾਂ। ਚੱਲ ਕਰਮਾਂ ਵਾਲਿਆ, ਉਹ ਸਟਾਰਟ ਨੂੰ। ਬਾਹਲਾ ਹੀ ਸਾਇਲੈਂਟ ਡੱਬਾ, ਆਵਾਜ਼ ਤੇ ਹੈਗੀ ਨਹੀਂ। ਆਣ ਦੀ ਵੈਰ ਬਈ, ਬੈਕ ਕਰਾਓ ਇੱਕ ਜਣਾ। ਅੱਜ ਆ ਡਿੱਗੇ ਦਾ ਵੀ ਨੰਬਰ ਲਾਉਣਾ ਹੀ ਪੈਣਾ ਇਹਦਾ ਵੀ। ਪਹਿਲਾਂ ਖਲੋਤਾ ਖਲੋਤਾ ਵੱਢ ਲਿਆਉਂਦੇ ਆ ਥੱਲੇ, ਖਲੋਤਾ ਖਲੋਤਾ ਪਾ ਕੇ ਬਾਈ ਉੱਤੇ ਪਾ ਕੇ ਡਿੱਗਾ ਤੇ ਬਾਅਦ 'ਚ ਚੱਲ ਮੇਰੇ ਭਾਈ। ਬੱਦਲ ਜਿਹਾ ਹੋਇਆ, ਬੱਦਲ ਕਰਕੇ ਡਰ ਵੀ ਲੱਗਦਾ ਡਿੱਗੇ ਡਿੱਗੇ ਝੋਨਿਆਂ ਦਾ। ਚੈੱਕ ਕਰੋ, ਰਾਣੀ ਆ ਗਈ, ਆ ਆਂਦੀ ਪਈ ਏ।
ਆਪਾਂ ਵੀ ਪਹੁੰਚ ਗਏ ਪੈਲੀ 'ਚ, ਦੂਜੀ ਵੀ ਮਗਰੇ ਆ ਜੂਗੀ ਹੁਣ, ਉੱਥੇ ਵੀ ਨਿਬੜ ਗਿਆ। ਅੱਜ ਫਿਰ ਦੋਵੇਂ ਇਕੱਠੀਆਂ ਲਾ ਗਿਆ। ਟਰਾਲੇ 'ਚ ਘੱਟੋ ਘੱਟ ਦੋਵਾਂ ਟਰਾਲਿਆਂ ਦਾ ਤਾਂ ਮਾਲ ਪੈਂਦਾ ਇੱਕੋ ਜੀ। ਤੇ ਅੱਜ ਡਿੱਗੇ ਡਿੱਗੇ ਦਾ ਲਾਵਾਂਗੇ ਨੰਬਰ, ਮੌਸਮ ਖਰਾਬ ਆ, ਫਿਰ ਅਸੀਂ ਹਾਂ ਡਿੱਗਾ ਡਿੱਗਾ ਵੱਢ ਲਈਏ, ਬਾਈ ਖਰਾਬ ਹੋਏ ਨਾ ਡਿੱਗਾ ਡਿੱਗਾ। ਚੈੱਕ ਕਰੋ ਤੁਸੀਂ, ਰਾਣੀ ਮੁੜ ਗਈ ਹੈ ਮੋੜ ਤੋਂ। ਚੈੱਕ ਕਰੋ, ਦੂਜੀ ਰਾਣੀ ਵੀ ਆ ਗਈ ਆਪਣੀ, ਉਹ ਵੀ ਮੁੜ ਗਈ ਮੋੜ। ਕਿੱਦਾਂ ਕਾਲੂ? ਅਹਲਾ ਭਾ ਵਧੀਆ ਭਾ, ਠੀਕ ਆ। ਆ ਭਾ ਖੁਸ਼ ਰਹਿੰਦਾ ਪੂਰਾ।
ਗੌਰਮੈਂਟ ਐਗਰੀਕਲਚਰ ਵੇ ਆ ਪੂਰਾ ਵਾਸਤੇ ਫਿਕਰ ਦਾ।
ਚੈੱਕ ਕਰੋ ਤੁਸੀਂ, ਉਹ ਮੋੜ ਮੁੜ ਜੂਗੀ ਕਟਰ ਦੇ ਨਾਲ।
ਆਇਓ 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 ਭੈਣ ਦੀ ਸਿੱਧੀ ਆਇਓ। ਆ ਲੋ ਵੇਖੋ ਬਲਜਿੰਦਰ ਬੌਸ ਵੜਦੇ ਵੜਦੇ ਆ। ਉਹ ਰਾਣੀ ਆਂਦੀ ਏ, ਆ ਹੁਣ ਲੱਗੀ ਜੇ। ਕਿਵੇਂ ਬਲਜਿੰਦਰ, ਵਧੀਆ ਚੱਲਦਾ ਪਿਆ?
ਤੇਰਾ ਕਟਰ ਤੇ
ਆ ਵਧੀਆ ਵਧੀਆ, ਮੈਂ ਵੀ ਵਧੀਆ ਹੀ ਆ।
ਆਹੋ ਕਰ ਲੋ, ਉਹਨਾਂ ਨੂੰ ਕਹਿ ਕਟਰ ਲੋਡ ਪਾ ਲੋ।
ਮੈਂ ਤੇ ਆ ਬੈਠਾ ਤੇ
ਚੈੱਕ ਕਰੋ ਡਿੱਗੇ ਤੇ ਅੱਜ ਮੈਂ ਨਾ ਕੜਾਕਾ ਕੱਢੀ ਹੋਣਾ। ਕੀ ਆ ਕੀ ਇਹ ਤੜਕੇ ਖਾ ਲੈਂਦੇ, ਅੰਨੇ ਹੋ ਜਾਂਦੇ ਆ। ਓ ਇੱਥੇ ਪਾਲੋ,
ਅੰਨੇ ਹੋ ਜਾਂਦੇ ਨੇ ਖਾ ਕੇ
ਓ ਪਾਲੋ।
ਮਰ ਗਏ।
ਲੈ ਕੀ ਹੋ ਗਿਆ ਇਹਨਾਂ ਨੂੰ, ਹਿੱਲ ਗਏ ਨੇ।
ਇੱਥੇ ਹੀ ਚਲਾ ਦੇ ਐਂ ਵਾੜ ਕੇ। ਹਾਂ ਫਿਰ ਠੀਕ ਹੈ।
ਕਾਲੂ ਓਏ ਸਿੱਧੀਆਂ ਲਈ ਜਾਂਦੇ ਈ, ਇੱਕ ਦੂਜੇ ਚ ਨਾ ਠੋਕ ਦੇਣ ਕਿਤੇ।
ਮੇਰੇ ਹਿਸਾਬ ਨਾਲ ਗੱਲ ਹੀ ਇਦਾਂ ਦੀ ਹੈ,
ਆ ਮਿਲਣ ਜਾਂਦੇ ਇੱਕ ਦੂਜੇ ਨੂੰ।
ਜੀ ਨਹੀਂ ਲੱਗਦਾ ਇਹਨਾਂ ਦਾ।
ਹੁਣ ਸਾਡੇ ਬੰਦੇ ਨਹੀਂ ਟਲਦੇ। ਚੈੱਕ ਕਰੋ, ਇੱਕ ਦੂਜੇ ਤੋਂ ਬਿਨਾਂ ਰਿਹਾ ਨਹੀਂ ਜਾਂਦਾ ਇਹਨਾਂ ਕੋਲ। ਦਾਣੇ ਉਹਦਾ ਥੋੜੀ ਥੋੜੀ ਹਰਿਆਲੀ ਮਾਰਦੇ ਆ, ਪਰ ਡਿੱਗਾ ਪੱਕਣੇ ਨਹੀਂ। ਚੱਲ ਬਾਈ ਤੋਰ, ਹੁਣ ਉਹਦੇ ਵੀ ਲਾਗੇ ਲਾਉਣਾ ਪੈਣਾ, ਉਹਦਾ ਵੀ ਭਰ ਗਿਆ ਨਾ। ਜੇ ਦੋ ਮਸ਼ੀਨਾਂ ਲੱਗੀਆਂ ਹੁਣ ਇੱਕ ਜਾਣੇ ਨੂੰ ਟਰੈਕਟਰ ਤੇ ਰਹਿਣਾ ਪੈਂਦਾ, ਕਦੀ ਉਧਰ ਤੇ ਕਦੀ ਉਧਰ।
ਪਾ ਦੇ ਬਾਈ, ਪਾ ਦੇ ਫਰਾਕਾ। ਅੱਗੇ ਅੱਗੇ ਬਾਈ ਮੇਰਾ ਵੀਰ ਇੱਥੇ। ਮੌਸਮ ਜਿਹਾ ਖਰਾਬ ਹੋਇਆ ਸਾਡੇ ਇਲਾਕੇ 'ਚ ਨਹੀਂ ਮੀਂਹ, ਬਾਕੀਆਂ 'ਚ ਪੈਣ ਡਿਆ ਮੀਂਹ। ਰੱਬ ਦੇ ਦੇ ਦਸ ਕੁ ਦਿਨ, ਗੇਤਾ ਕਿਤਨਾ ਸਾਂਭਿਆ ਜਾਣਾ।
ਸਾਰਿਆਂ ਨੂੰ ਵੀਰ ਜੀ ਅੱਜ ਟਿੱਕਾ ਏ ਤੇ ਇੱਕ ਅੱਗੇ ਜਾਣ ਦੀ ਆ। ਬਲਜਿੰਦਰ ਵਧੀਆ ਵੱਢਿਆ ਜਾਣ ਡਿਆ।
ਮੈਂ ਪੂਰਾ ਵੇ ਕਲੱਚ ਤੇ ਪੈ ਰਿਹਾ।
ਹਾਂਜੀ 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 ਭਾ ਇਹ ਨਾਲ ਹੀ ਰੱਖਿਆ ਏ, ਨਾਲ ਹੀ ਰੱਖਿਆ। ਗੰਦ ਵਧੀਆ ਫੇਰ ਹੋ ਚੱਲੀ ਚਲੋ। ਮੇਰਾ ਝੋਨਾ ਬਾਲਾ ਪਰਾਲੀ ਜੇ ਜ਼ੋਰ ਨਹੀਂ ਹੈਗਾ ਮਾਸਾ ਹੀ। ਕੁੜੀ ਹਵਾ ਮਸ਼ੀਨ ਤੁਰਦੀ ਤੇ ਚੈੱਕ ਕਰੋ, ਚੈੱਕ ਕਰੋ।
ਲਾਗੇ ਦੇ ਆ
ਹਾਈਵੇ ਤੇ ਲਾਗੇ ਵੱਢਾਂ ਦਾ ਲੋਕ ਵੇਂਦੇ ਆ, ਭੈਣ ਚੋ ਪਰਾਲ ਗਲਿਆ ਜ਼ਿਆਦਾ। ਬਸ ਵੇਖ ਤੁਹਾਨੂੰ ਵਿਖਾ ਦਿੰਦੇ ਆ ਜੋਬ ਹੁੰਦੀ ਫੇਰ, ਕੋਈ ਗੱਲ ਨਹੀਂ। ਆਓ ਆਉਂਦੀ ਪਈ ਜੇ, ਕੋਈ ਚੱਕਰ ਨਹੀਂ। ਆ ਸਾਰਾ ਵਿਛਿਆ ਆ। ਕਲੱਚ ਨੂੰ ਪੈਰ ਚੱਕਣ ਨਹੀਂ ਡੇ, ਕਲੱਚ ਤੇ ਪੈਰ ਆ। ਬਸ ਇੱਥੇ ਹੀ ਰਹਿੰਦੇ ਆ, ਬਸ ਉਹਨੂੰ ਪੈਰ ਲੈ ਫੜਨ ਵਾਲੇ ਆਏ ਬਸ। ਇਹ ਕੋਈ ਗੱਲ ਨੀ,
ਕਹਿੰਦਾ ਰਾਜ ਦਾ ਨਾਲ ਹੀ ਹੋਵੇ ਚੌਂਕੀ
ਰੈਂ ਫੜਨ ਵਾਲੇ ਆਏ। ਚੈੱਕ ਕਰੋ ਤੁਸੀਂ, ਜੱਗਾ ਬੌਸ ਲੱਗਾ ਏ, ਦੂਜਾ ਫੋਰਮੈਨ ਉਧਰ ਬਿਠਾਇਆ ਏ। ਚਲੋ ਠੀਕ ਆ ਵੀਰੇ, ਚੈੱਕ ਕਰਿਓ ਬਾਅਦ 'ਚ।
ਨਿਬੜ ਚੱਲਿਆ, ਬਸ ਥੋੜਾ ਹੀ ਰਹਿ ਗਿਆ। ਮਾਨਾ ਦੋਵਾਂ ਮਸ਼ੀਨਾਂ ਨਾਲ ਵੱਢਣ ਦਾ ਗੱਡਾ ਬੜਾ ਨਿਬੇੜਾ ਹੁੰਦਾ। ਕਰ ਪਿੱਛੇ, ਕਰ ਪਿੱਛੇ ਆ ਕੱਟੀ ਲੀਵਰ। ਹੌਲੀ ਲੱਥ ਗਈ ਨਹੀਂ ਤੇਰੀ? ਹਾਂ, ਲੱਥ ਗਈ ਨਾ, ਹੌਲੀ ਕੱਟਿਆ ਕਰ। ਚੈੱਕ ਕਰੋ ਤੁਸੀਂ, ਮਾਨਾ ਵੈਦਰ ਵੀ ਬਹੁਤ ਵਧੀਆ ਆ, ਪੂਰਾ ਬੱਦਲ ਹੋਇਆ ਗੜਵਾ। ਚੈੱਕ ਕਰੋ, ਕਾਲੂ ਹੁਣੀ ਵੀ ਆਉਂਦੇ ਪਏ, ਫੋਰਮੈਨ ਹੁਣੀ ਹੱਸਦੇ ਪਏ। ਤੇ ਚੱਲ ਬਈ ਲਾ ਦੇ। ਅਰੇ ਦੋਵਾਂ ਟਰਾਲਿਆਂ ਦਾ ਮਾਲ ਪੈਂਦਾ, ਇਹ ਚ ਬੜੇ ਚਿਰ ਦੇ ਲੱਗੇ ਹੋਏ, ਮਾਲ ਵੱਢਿਆ ਵੀ ਡਿੱਗਾ ਸਾਰਾ ਹੀ, ਵੱਢਣ ਵੀ ਡਿੱਗਾ ਹੀ ਡਏ। ਚੈੱਕ ਕਰੋ, ਕਾਲੇ ਹੁਣੀ ਲੱਗੇ ਹੋਏ ਉਧਰ, ਨਾਲ ਸੁੱਖ ਪਹਾੜ ਆ, ਸੁੱਖ ਸੰਗੇੜੇ ਹੁਣੀ ਲੱਗੇ ਨਾਲ। ਗਾਂ ਭਰ ਗਿਆ ਟਰਾਲੇ ਦੇ ਲਾਗੇ ਹੀ ਬਹੁਤ। ਖਿੱਚ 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 ਕੁੱਕੀ, ਖਿੱਚ ਖਿੱਚ। ਕਿਹੜਾ ਵੱਢਣਾ ਹੋਰ? ਉਧਰ ਵੱਢਣਾ ਏ। ਰਹਿਣ ਦੇ ਬਾਤੀ ਕੱਢ ਜਰਾ। ਹੁਣ ਉਧਰ ਵੱਢਦੇ ਆ ਡਿੱਗਾ। ਆ ਕੁੱਕੀ ਪਰੇ ਖਿੱਚ, ਕੀ ਕਰਨ ਦਿਆ ਏ? ਓ ਕੁੱਕੀ ਵੀਰੇ, ਆਹ ਟਰਾਲੇ ਦੀ ਲਾਤੀ ਬੋਦੀ, ਚੈੱਕ ਕਰੋ। ਤਾਂ ਬਸ ਚੱਲੇ ਹੁਣ ਘਰ, ਹੁਣ ਫੇਰ ਸਵੇਰੇ ਲਾਵਾਂਗੇ। ਅੱਠ ਵੱਜ ਗਏ, ਨਾਲ ਮੀਂਹ ਥੋੜਾ ਥੋੜਾ ਆਈ ਜਾਂਦਾ। ਓਕੇ ਬਾਏ ਮੇਰੇ ਵੀਰਾਂ ਨੂੰ, ਧੰਨਵਾਦ ਵੀਡੀਓ ਵੇਖਣ ਲਈ। ਥੋੜੀ ਬਹੁਤੀ ਸ਼ੇਅਰ ਵੀ ਕਰ ਦਿਆ ਕਰੋ ਮੇਰਾ ਵੀਰ, ਇੰਨੀ ਮਿਹਨਤ ਕਰਕੇ ਬਣਾਈ ਦੀ ਆ।